ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹਾਂ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਨਵੀਂ ਵੀਡੀਓ। ਨਵੀਂ ਵੀਡੀਓ ਦੇ ਨਾਲ ਕਰਦੇ ਹਾਂ ਸ਼ੁਰੂਆਤ। ਧੀਆਂ ਨੂੰ ਜਦੋਂ ਸਹੁਰੇ ਤੋਰਦੇ ਹਾਂ ਜੀ, ਉਸ ਗੀਤ ਨੂੰ ਲੈ ਕੇ ਆਪਾਂ ਆਏ ਹਾਂ ਤੇ ਤੁਸੀਂ ਸੁਣੋ ਜੀ ਇਹ ਗੀਤ। ਧੀਏ ਰੱਬ ਰੱਖੇ ਤੈਨੂੰ ਮਾਲੋ ਮਾਲ ਨੀ, ਅੱਜ ਤੋਰ ਰਹੇ ਹਾਂ ਸ਼ਗਨਾਂ ਦੇ ਨਾਲ ਨੀ। ਧੀਏ ਤੋਰ ਰਹੇ ਹਾਂ ਤੈਨੂੰ ਸ਼ਗਨਾਂ ਦੇ ਨਾਲ ਨੀ। ਧੀ ਸੁਖੀ ਵਸੇ ਘਰ ਸਹੁਰਿਆਂ ਦੇ ਮਾਣ ਹੁੰਦਾ, ਤੇ ਪੇਕਿਆਂ ਨੂੰ ਆਉਂਦੀ ਠੰਡੀ ਵਾ ਨੀ। ਰੀਤ ਪੁਰਾਣੀ ਤੁਰੀ ਆਈ ਏ ਜੁਗਾਂ ਤੋਂ, ਅੱਜ ਸਾਨੂੰ ਪੈ ਗਿਆ ਕਰਨਾ ਵਿਦਾ। ਜਾ ਧੀਏ ਸਹੁਰੇ ਘਰ ਜਾ ਕੇ ਸੁਖੀ ਵਸੇ, ਸਾਨੂੰ ਮਿਲੇ ਵਡਿਆਈ। ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧੀ ਹੋ ਗਈ ਪਰਾਈ। ਮਾਂ ਦੀਏ ਆਂਦਰੇ ਨੀ ਕਦਰਾਂ ਨਾਲ ਪਾਲੀਏ, ਹੱਥੀਂ ਪਾਲੀ ਹੱਥੀਂ ਤੈਨੂੰ ਡੋਲੀ 'ਚ ਬਿਠਾ ਦੀਏ। ਜਾ ਧੀਏ ਸਹੁਰੇ ਘਰ ਜਾ ਕੇ ਸੁਖੀ ਵਸੇ, ਸਾਨੂੰ ਮਿਲੇ ਵਡਿਆਈ। ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧੀ ਹੋ ਗਈ ਪਰਾਈ। ਧੀਆਂ ਹੋਣ ਧਿਰਾਂ ਪੁੱਤ ਜੱਗ ਤੇ ਨਿਸ਼ਾਨ ਨੇ, ਕਿਲੇ ਵਾਲਿਆ ਆਹ ਕੀ ਲੇਖ ਲਿਖੇ ਭਗਵਾਨ ਨੇ। ਚਿੜੀਆਂ ਦੇ ਵਾਂਗੂ ਚੋਗ ਚੁਗਣੀ ਪਈ, ਜਿੱਥੇ ਰੱਬ ਨੇ ਰੁਲਾਈ। ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧੀ ਹੋ ਗਈ ਪਰਾਈ। ਹੁਣ ਕਿਉਂ ਤੂੰ ਰੋਵੇਂ ਧਰਮੀ ਬਾਬਲਾ ਵੇ, ਧੀ ਹੋ ਗਈ ਪਰਾਈ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।